ਕੀ ਸਪੀਡ ਤੇ ਕੋਈ ਕਿੱਥੇ ਕਿੱਥੇ ਲਗਾਈ ਜਾਂਦੀ ਹੈ?
ਇਹ ਸਰ ਵੱਖੋ ਵੱਖ ਜਿੱਦਾਂ ਆ ਤੇ ਕਾਰ ਦੀ ਸਪੀਡ ਇੱਥੇ ਜਿਹੜੀ ਆ ਉਹ ਅੱਸੀ ਦੀ ਆ ਤੇ ਜਿਹੜਾ ਟੂ ਵਹੀਕਲ ਆ ਉਹਦੀ ਚਾਲੀ ਦੀ ਆ ਤੇ ਜਿੱਦਾਂ ਕੋਈ ਟਰੈਕਟਰ ਟਰਾਲੀ ਆ ਉਹਦੀ ਤੀਹ ਤੋਂ ਸੱਠ, ਆਪਣੇ ਜਿਹੜੇ ਦੂਜੇ ਆ ਆਪਣਾ ਟਰੱਕ ਆ ਉਹਦਾ ਸੱਠ ਆ ਜੀ। ਜਿਹੜਾ ਕੋਈ ਓਵਰ ਜਾਂਦਾ ਆ ਉਹਦਾ ਜਿਹੜਾ ਆ ਇਹ ਆਟੋਮੈਟਿਕਲੀ ਜਿਹੜਾ ਆ ਉਹ ਗ- ਇਹ ਜਿਹੜੀ ਆ ਗਨ ਲੱਗੀ ਆ OVER SPEED ਵਾਲੀ, ਇਹ ਕੈਚ ਕਰ ਲੈਂਦੀ ਹੈ ਤੇ ਉਹਦਾ ਚਾਲਾਨ ਹੁੰਦਾ ਜੀ।
ਇਹ ਕਦੋਂ ਤੋਂ ਸ਼ੁਰੂ ਹੋਇਆ ਨੇ?
ਇਹ ਸਰ ਪਹਿਲੋਂ ਤੇ ਪਹਿਲੋਂ ਚਾਲੂ ਹੋਇਆ ਸੀ ਵੀ ਇੱਥੇ ਬੈਟਰੀ ਖਰਾਬ ਹੋ ਗਈ ਸੀ। ਹੁਣ ਇਹਨੂੰ ਘੱਟੋ ਘੱਟ ਸਾਨੂੰ ਇੱਕ ਹਫ਼ਤਾ ਹੋ ਗਿਆ ਚਾਲੂ ਕੀਤੇ ਨੂੰ। ਡੇਲੀ ਜਿਹੜੇ ਚਲਾਨ ਇਹਦੇ ਆ ਦਸ ਤੋਂ ਪੰਦਰਾਂ ਚਲਾਨ ਅਸੀਂ ਡੇਲੀ OVER SPEED ਦੇ ਕਰਦੇ ਆ ਜੀ।
ਇਹ ਵੱਖ-ਵੱਖ ਜਗ੍ਹਾ ਲਗਾਏ ਨੇ, ਇੱਕ ਜਗ੍ਹਾ ਲਗਾਏ ਜਾ ਰਹੇ ਆ?
ਨਹੀਂ ਸਰ, ਵੱਖ-ਵੱਖ ਜਗ੍ਹਾ ਤੇ ਲਗਾਏ ਜਾਂਦੇ, ਜਿੱਦਾਂ ਅੱਜ ਇਸ ਰੋਡ ਤੇ, ਕੱਲ੍ਹ ਨੂੰ ਟਾਂਡਾ ਰੋਡ ਤੇ ਜਾਂ ਆਪਾਂ ਚੰਡੀਗੜ੍ਹ ਰੋਡ ਤੇ, ਜਿੱਥੇ ਜਿੱਥੇ ਵੇਖਿਆ ਸਪੀਡ ਜਿਹੜੀ ਆ, ਜਿੱਥੇ ਗੱਡੀਆਂ ਸਪੀਡ ਫੜਦੀਆਂ ਨੇ, ਉੱਥੇ ਲਗਾਇਆ ਜਾਂਦਾ ਜੀ।
ਪਰ ਦੇਖਿਆ ਜਾਵੇ ਸਪੀਡਾਂ ਤਾਂ ਕਰ ਲਿੱਤਾ ਗਿਆ, ਪਰ ਸਪੀਡ ਸਾਈਨ ਕਈ ਜਗ੍ਹਾ ਨਹੀਂ ਹੈਗੇ, ਉਸ ਲਈ ਵੀ ਕੀ ਉਪਰਾਲਾ ਕੀਤਾ ਜਾ ਰਿਹਾ?
ਸਰ, ਬੋਰਡ ਲਾਤੇ ਸਾਰੇ, ਵੇਖੋ ਤੁਸੀਂ, ਜੇ ਆਪਾਂ ਫਗਵਾੜਾ ਬੋਰਡ ਵੀ ਲੱਗੇ ਆ ਚੌਂਕ ਦੇ ਵਿੱਚ, ਚੰਡੀਗੜ੍ਹ ਚੌਂਕ ਲੱਗਾ, ਕੇ ਐਫ ਸੀ ਚ ਜਿਹੜੇ ਆ OVER SPEED ਦੇ ਬੋਰਡ ਲਿਖਾ ਕੇ ਲਗਾਏ ਹੋਏ ਸਰ।
ਲੋਕਾਂ ਨੂੰ ਕੀ ਅਵੇਅਰਨੈਸ ਦੇਣਾ ਚਾਹੋਗੇ ਕਿ ਲੋਕੀ ਮੰਨਦੇ ਨੇ ਕਿ ਅਸੀਂ OVER SPEED ਨਹੀਂ ਹੈਗੇ ਹਾਂ, ਜਦੋਂ ਅੱਸੀ ਤੇ ਗੱਡੀ ਆ ਰਹੀ, ਸੌ ਤੇ ਆ ਰਹੀ ਹੈ, ਉਹਨਾਂ ਨੂੰ ਕੀ ਸੰਦੇਸ਼ ਦਓਗੇ ਕਿ ਅੱਗੇ ਤੋਂ ਕਿੱਦਾਂ ਚਲਾਉਣਾ?
ਉਹ ਮੈਂ ਇਹੋ ਬੇਨਤੀ ਕਰੂੰਗਾ ਵੀ ਇਹ ਜਿਹੜੀ ਇੱਥੇ ਆਪਾਂ ਝੂਠ ਬੋਲ ਨਹੀਂ ਸਕਦੇ, ਇਹ ਗੱਡੀ ਜਿਹੜੀ ਚਾਰ ਸੌ ਮੀਟਰ ਤੋਂ ਜਿਹੜੀ ਮਸ਼ੀਨ ਇਹ ਕੈਚ ਕਰ ਲੈਂਦੀ ਆ, ਉਹਦੇ ਵਿੱਚ ਕੋਈ ਗੱਡੀ ਦਾ ਨੰਬਰ, ਸਪੀਡ ਸਭ ਕੁਝ ਵਿੱਚ ਆ ਜਾਂਦਾ ਜੀ। ਇਹ ਝੂਠ ਨਹੀਂ ਬੋਲ ਸਕਦੇ ਵੀ ਆਪਾਂ ਕਿੰਨੇ ਦਾ, ਜਿੰਨੀ ਸਪੀਡ ਹੋਊਗੀ ਇਹਨੇ ਕਹਿ ਰਹੀ ਉੱਪਰ ਕਰਨਾ ਜਿੱਥੋਂ OVER SPEED ਆ ਸਰ।
ਇਹ ਹੁਣ ਡੇਲੀ ਲਗਾਈ ਜਾਏਗੀ ਅਲੱਗ-ਅਲੱਗ ਜਗ੍ਹਾ ਤੇ?
ਬਿਲਕੁਲ ਸਰ, ਡੇਲੀ ਡੇਲੀ ਹੋਊਗਾ ਸਰ।
ਲਗਾਈ ਹੈ ਕੀ ਸਪੀਡ ਤੇ ਕੋਈ ਕਿੱਥੇ ਕਿੱਥੇ ਲਗਾਈ ਜਾਂਦੀ ਹੈ?
ਇਹ ਸਰ ਵੱਖੋ ਵੱਖ ਜਿੱਦਾਂ ਆ ਤੇ ਕਾਰ ਦੀ ਸਪੀਡ ਇੱਥੇ ਜਿਹੜੀ ਆ ਉਹ ਅੱਸੀ ਦੀ ਆ ਤੇ ਜਿਹੜਾ ਟੂ ਵਹੀਕਲ ਆ ਉਹਦੀ ਚਾਲੀ ਦੀ ਆ ਤੇ ਜਿੱਦਾਂ ਕੋਈ ਟਰੈਕਟਰ ਟਰਾਲੀ ਆ ਉਹਦੀ ਤੀਹ ਤੋਂ ਸੱਠ, ਆਪਣੇ ਜਿਹੜੇ ਦੂਜੇ ਆ ਆਪਣਾ ਟਰੱਕ ਆ ਉਹਦਾ ਸੱਠ ਆ ਜੀ। ਜਿਹੜਾ ਕੋਈ ਓਵਰ ਜਾਂਦਾ ਆ ਉਹਦਾ ਜਿਹੜਾ ਆ ਇਹ ਆਟੋਮੈਟਿਕਲੀ ਜਿਹੜਾ ਆ ਉਹ ਗ- ਇਹ ਜਿਹੜੀ ਆ ਗਨ ਲੱਗੀ ਆ OVER SPEED ਵਾਲੀ, ਇਹ ਕੈਚ ਕਰ ਲੈਂਦੀ ਹੈ ਤੇ ਉਹਦਾ ਚਾਲਾਨ ਹੁੰਦਾ ਜੀ।
ਇਹ ਕਦੋਂ ਤੋਂ ਸ਼ੁਰੂ ਹੋਇਆ ਨੇ?
ਇਹ ਸਰ ਪਹਿਲੋਂ ਤੇ ਪਹਿਲੋਂ ਚਾਲੂ ਹੋਇਆ ਸੀ ਵੀ ਇੱਥੇ ਬੈਟਰੀ ਖਰਾਬ ਹੋ ਗਈ ਸੀ। ਹੁਣ ਇਹਨੂੰ ਘੱਟੋ ਘੱਟ ਸਾਨੂੰ ਇੱਕ ਹਫ਼ਤਾ ਹੋ ਗਿਆ ਚਾਲੂ ਕੀਤੇ ਨੂੰ। ਡੇਲੀ ਜਿਹੜੇ ਚਲਾਨ ਇਹਦੇ ਆ ਦਸ ਤੋਂ ਪੰਦਰਾਂ ਚਲਾਨ ਅਸੀਂ ਡੇਲੀ OVER SPEED ਦੇ ਕਰਦੇ ਆ ਜੀ।
ਇਹ ਵੱਖ-ਵੱਖ ਜਗ੍ਹਾ ਲਗਾਏ ਨੇ, ਇੱਕ ਜਗ੍ਹਾ ਲਗਾਏ ਜਾ ਰਹੇ ਆ?
ਨਹੀਂ ਸਰ, ਵੱਖ-ਵੱਖ ਜਗ੍ਹਾ ਤੇ ਲਗਾਏ ਜਾਂਦੇ, ਜਿੱਦਾਂ ਅੱਜ ਇਸ ਰੋਡ ਤੇ, ਕੱਲ੍ਹ ਨੂੰ ਟਾਂਡਾ ਰੋਡ ਤੇ ਜਾਂ ਆਪਾਂ ਚੰਡੀਗੜ੍ਹ ਰੋਡ ਤੇ, ਜਿੱਥੇ ਜਿੱਥੇ ਵੇਖਿਆ ਸਪੀਡ ਜਿਹੜੀ ਆ, ਜਿੱਥੇ ਗੱਡੀਆਂ ਸਪੀਡ ਫੜਦੀਆਂ ਨੇ, ਉੱਥੇ ਲਗਾਇਆ ਜਾਂਦਾ ਜੀ।
ਪਰ ਦੇਖਿਆ ਜਾਵੇ ਸਪੀਡਾਂ ਤਾਂ ਕਰ ਲਿੱਤਾ ਗਿਆ, ਪਰ ਸਪੀਡ ਸਾਈਨ ਕਈ ਜਗ੍ਹਾ ਨਹੀਂ ਹੈਗੇ, ਉਸ ਲਈ ਵੀ ਕੀ ਉਪਰਾਲਾ ਕੀਤਾ ਜਾ ਰਿਹਾ?
ਸਰ, ਬੋਰਡ ਲਾਤੇ ਸਾਰੇ, ਵੇਖੋ ਤੁਸੀਂ, ਜੇ ਆਪਾਂ ਫਗਵਾੜਾ ਬੋਰਡ ਵੀ ਲੱਗੇ ਆ ਚੌਂਕ ਦੇ ਵਿੱਚ, ਚੰਡੀਗੜ੍ਹ ਚੌਂਕ ਲੱਗਾ, ਕੇ ਐਫ ਸੀ ਚ ਜਿਹੜੇ ਆ OVER SPEED ਦੇ ਬੋਰਡ ਲਿਖਾ ਕੇ ਲਗਾਏ ਹੋਏ ਸਰ।
ਲੋਕਾਂ ਨੂੰ ਕੀ ਅਵੇਅਰਨੈਸ ਦੇਣਾ ਚਾਹੋਗੇ ਕਿ ਲੋਕੀ ਮੰਨਦੇ ਨੇ ਕਿ ਅਸੀਂ OVER SPEED ਨਹੀਂ ਹੈਗੇ ਹਾਂ, ਜਦੋਂ ਅੱਸੀ ਤੇ ਗੱਡੀ ਆ ਰਹੀ, ਸੌ ਤੇ ਆ ਰਹੀ ਹੈ, ਉਹਨਾਂ ਨੂੰ ਕੀ ਸੰਦੇਸ਼ ਦਓਗੇ ਕਿ ਅੱਗੇ ਤੋਂ ਕਿੱਦਾਂ ਚਲਾਉਣਾ?
ਉਹ ਮੈਂ ਇਹੋ ਬੇਨਤੀ ਕਰੂੰਗਾ ਵੀ ਇਹ ਜਿਹੜੀ ਇੱਥੇ ਆਪਾਂ ਝੂਠ ਬੋਲ ਨਹੀਂ ਸਕਦੇ, ਇਹ ਗੱਡੀ ਜਿਹੜੀ ਚਾਰ ਸੌ ਮੀਟਰ ਤੋਂ ਜਿਹੜੀ ਮਸ਼ੀਨ ਇਹ ਕੈਚ ਕਰ ਲੈਂਦੀ ਹੈ, ਉਹਦੇ ਵਿੱਚ ਕੋਈ ਗੱਡੀ ਦਾ ਨੰਬਰ, ਸਪੀਡ ਸਭ ਕੁਝ ਵਿੱਚ ਆ ਜਾਂਦਾ ਜੀ। ਇਹ ਝੂਠ ਨਹੀਂ ਬੋਲ ਸਕਦੇ ਵੀ ਆਪਾਂ ਕਿੰਨੇ ਦਾ, ਜਿੰਨੀ ਸਪੀਡ ਹੋਊਗੀ ਇਹਨੇ ਕਹਿ ਰਹੀ ਉੱਪਰ ਕਰਨਾ ਜਿੱਥੋਂ OVER SPEED ਆ ਸਰ।
ਇਹ ਹੁਣ ਡੇਲੀ ਲਗਾਈ ਜਾਏਗੀ ਅਲੱਗ-ਅਲੱਗ ਜਗ੍ਹਾ ਤੇ?
ਬਿਲਕੁਲ ਸਰ, ਡੇਲੀ ਡੇਲੀ ਹੋਊਗਾ ਸਰ।